ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਮੌਸਮ ਦੀ। ਇੱਕ ਸਿਸਟਮ ਜਿਹੜਾ ਕਿ ਲੱਗਣ ਜਾ ਰਿਹਾ ਪੰਜਾਬ ਦੇ ਵਿੱਚ ਮੀਂਹ ਵਾਲਾ, ਇਸ ਸਿਸਟਮ ਬਾਰੇ ਵੀ ਜਾਣਕਾਰੀ ਤੁਹਾਨੂੰ ਦੱਸਾਂਗੇ ਤੇ ਅਗਲੇ ਤਿੰਨ ਚਾਰ ਦਿਨਾਂ ਤੱਕ ਮੌਸਮ ਦੀ ਕੀ ਅਪਡੇਟ ਹੈ ਤੁਹਾਨੂੰ ਦੱਸਾਂਗੇ। ਗੱਲ ਆਪਾਂ ਮੌਸਮ ਦੀ ਕਰੀਏ, ਸਿਸਟਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਅੱਜ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਕੋਲਡ ਡੇ ਦਰਜ ਹੋਇਆ, ਯਾਨੀ ਕਿ ਟੈਂਪਰੇਚਰ ਹੈ ਜਿਹੜੇ ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਕਾਫੀ ਖੇਤਰਾਂ ਦੇ ਵਿੱਚ ਲੁੜਕਦੇ ਗਏ, ਜਿੱਥੇ ਜਿਹੜੇ ਟੈਂਪਰੇਚਰ ਨੇ ਮੈਕਸੀਮਮ ਉਹ ਚੌਵੀ ਪੱਚੀ 'ਤੇ ਚੱਲਦੇ ਹੋਏ ਸੀ। ਵੱਡੀ ਗਿਰਾਵਟ ਅੱਜ ਦਰਜ ਹੋਈ ਹੈ ਅਤੇ ਪੰਜ ਛੇ ਡਿਗਰੀ ਦੀ ਗਿਰਾਵਟ ਦੇ ਨਾਲ ਅਠਾਰਾਂ ਦਸ਼ਮਲਵ ਛੇ ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਦਰਜ ਹੋਇਆ ਅਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਜਿਹੜੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਚੱਲਦੇ ਹੋਏ ਸੀ। ਸੋ ਕੋਲਡ ਡੇ ਯਾਨੀ ਕਿ ਸੀਤ ਲਹਿਰ ਬਹੁਤੇ ਖੇਤਰਾਂ ਦੇ ਵਿੱਚ ਅੱਜ ਚੱਲ ਰਹੀ ਸੀ ਅਤੇ ਜਿਹਦੇ ਨਾਲ ਅੱਜ ਕੋਲਡ ਡੇ ਬਹੁਤੇ ਖੇਤਰਾਂ ਦੇ ਵਿੱਚ ਲੱਗਿਆ ਪੰਜਾਬ ਦੇ। ਉੱਥੇ ਹੀ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ, ਵੀਹ ਦਸ਼ਮਲਵ ਛੇ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਅਤੇ ਭਿਵਾਨੀ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਏ ਅਤੇ ਉੱਥੇ ਵੀ ਟੈਂਪਰੇਚਰ ਜਿਹੜੇ ਮੈਕਸੀਮਮ ਸਤਾਰਾਂ, ਅਠਾਰਾਂ, ਉੱਨੀ, ਵੀਹ ਦੇ ਆਸ-ਪਾਸ ਚੱਲਦੇ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਆਉਂਦੇ ਦਿਨਾਂ ਦੇ ਵਿੱਚ ਠੰਡ ਇਸੇ ਤਰ੍ਹਾਂ ਜ਼ੋਰ ਫੜਦੀ ਨਜ਼ਰ ਆ ਸਕਦੀ ਹੈ। ਕੱਲ੍ਹ ਵੀ ਤੜਕੇ ਸਵੇਰੇ ਜਿਹੜੇ ਧੁੰਦਾਂ ਦੇ ਅਲਰਟ ਨੇ ਬਹੁਤੇ ਖੇਤਰਾਂ ਦੇ ਵਿੱਚ। ਜੇਕਰ ਇਸ ਵੇਲੇ ਦੀ ਗਰਾਊਂਡ ਰਿਪੋਰਟ ਤੁਹਾਨੂੰ ਦਈਏ ਅਤੇ ਧੁੰਦ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਫਿਰ ਤੋਂ ਧੁੰਦ ਜਿਹੜੀ ਆ ਬਣਨੀ ਸ਼ੁਰੂ ਹੋ ਚੁੱਕੀ ਹੈ। ਸੋ ਹੁਣ ਆਪਾਂ ਆਉਂਦੇ ਹਾਂ ਜੀ ਸਿਸਟਮ 'ਤੇ। ਸਿਸਟਮ ਕਦੋਂ ਆਇਆ? ਸਿਸਟਮ ਆ ਰਿਹਾ ਇਕੱਤੀ ਨੂੰ। ਇਕੱਤੀ ਤਰੀਕ ਦੀ ਦੁਪਹਿਰ ਤੋਂ ਬਾਅਦ ਇਹ ਸਿਸਟਮ ਸ਼ੁਰੂ ਹੋ ਸਕਦਾ ਹੈ ਰਾਜਸਥਾਨ ਵਾਲੇ ਪਾਸਿਓਂ, ਖਾਸ ਕਰ ਰਾਜਸਥਾਨ ਦੇ ਉੱਤਰੀ ਭਾਗ ਹੈ ਜਿਹੜੇ ਜੈਸਲਮੇਰ, ਬਾੜਮੇਰ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਖੇਤਰਾਂ ਤੋਂ ਸ਼ੁਰੂ ਹੁੰਦਾ ਹੋਇਆ ਇਕੱਤੀ ਦੀ ਸ਼ਾਮ ਨੂੰ ਇਹ ਪ੍ਰਭਾਵਿਤ ਕਰੇਗਾ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਸਰ ਜਿਹੜਾ ਸੰਗਰੂਰ, ਮਾਨਸਾ, ਬਰਨਾਲਾ ਇਹਨਾਂ ਖੇਤਰਾਂ ਨੂੰ, ਫਾਜ਼ਿਲਕਾ ਇਹਨਾਂ ਖੇਤਰਾਂ ਨੂੰ। ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ ਇਕੱਤੀ ਦੀ ਸ਼ਾਮ ਨੂੰ, ਸ਼ਾਮ ਤੋਂ ਲੈ ਕੇ ਇਕੱਤੀ ਦੀ ਰਾਤ ਤੱਕ। ਅਤੇ ਇੱਕ ਤਰੀਕ ਨੂੰ ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਕਵਰ ਕਰ ਲੇਗਾ ਅਤੇ ਇੱਕ ਦੀ ਸ਼ਾਮ ਹੁੰਦਿਆਂ ਹੁੰਦਿਆਂ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਚੁੱਕੇ ਹੋਣਗੇ। ਤੇਜ਼ ਹਵਾਵਾਂ ਦੇ ਨਾਲ ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਬਰੀਕ ਗੜੇਮਾਰ ਵੀ ਹੋ ਸਕਦੀ ਹੈ ਪੰਜਾਬ ਦੇ ਖੇਤਰਾਂ ਦੇ ਵਿੱਚ। ਅਤੇ ਇਸ ਤੋਂ ਇਲਾਵਾ ਫਿਰ ਜਿਹੜੇ ਜੇਕਰ ਗੱਲ ਪਹਾੜਾਂ ਦੀ ਕਰਦੇ ਹਾਂ, ਹਿਮਾਚਲ, ਜੰਮੂ, ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਗੜਾ ਦੌਰ ਜਿਹੜਾ ਕਿ ਇਕੱਤੀ ਤੋਂ ਲੈ ਕੇ ਦੋ ਦੇ ਵਿਚਕਾਰ ਲੱਗਣਾ ਅਤੇ ਹੇਠਲੇ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਮੀਂਹ, ਕੁਛ ਖੇਤਰਾਂ ਦੇ ਵਿੱਚ ਗੜੇਮਾਰ ਅਤੇ ਮੈਦਾਨਾਂ ਦੇ ਵਿੱਚ ਪੰਜਾਬ ਦੇ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਬਹੁਤੇ ਖੇਤਰਾਂ ਦੇ ਵਿੱਚ ਮੀਂਹ, ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ। ਜਿਹੜੇ ਖੇਤਰ ਰਹਿ ਗਏ, ਮਾਝੇ ਦੀ ਗੱਲ ਕਰੀਏ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਜਿਹੜੇ ਮੀਂਹ ਦੇ ਜਿਹੜੇ ਚਾਂਸ ਨੇ। ਇਸ ਤੋਂ ਇਲਾਵਾ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ, ਕਿਤੇ ਹਲਕੇ ਕਿਤੇ ਤੇਜ਼ ਛਰਾਟੇ। ਇਸ ਤੋਂ ਇਲਾਵਾ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ। ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਮੀਂਹ ਦੇ ਵੀ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ ਅਤੇ ਇਹਨਾਂ ਜ਼ਿਲ੍ਹਿਆਂ ਦੇ ਕੁਝ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਦੇ ਵੀ ਆਸਾਰ ਨੇ। ਸੋ ਇਹ ਸਿਸਟਮ ਦੋ ਦੀ ਸਵੇਰ ਹੁੰਦੇ ਹੁੰਦੇ ਜਾਂ ਦੋ ਦੀ ਦੁਪਹਿਰ ਹੁੰਦੇ ਹੁੰਦੇ ਮੈਦਾਨਾਂ ਤੋਂ ਲਗਭਗ ਕੂਚ ਕਰ ਜਾਣਾ ਅੱਗੇ ਨੂੰ ਪਹਾੜਾਂ ਵੱਲ ਨੂੰ। ਪੁਆਧ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਮਾੜਾ ਮੋਟਾ ਸਰਗਰਮ ਇਹ ਸਿਸਟਮ ਦੋ ਦੀ ਸ਼ਾਮ ਤੱਕ ਵੀ ਰਹਿ ਸਕਦਾ ਹੈ। ਸੋ ਜੇਕਰ ਆਉਂਦੇ ਦਿਨਾਂ ਦੀ ਰਿਪੋਰਟ ਦੇਖਦੇ ਹਾਂ, ਜੋ ਜੋ ਜਾਰੀ ਕੀਤੀ ਹੈ ਜੀ ਭਾਰਤੀ ਮੌਸਮ ਵਿਭਾਗ ਨੇ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਅਲਰਟ ਨੇ ਜੋ ਉਹ ਧੁੰਦਾਂ ਨੂੰ ਲੈ ਕੇ ਤੇ ਕੋਲਡ ਵੇਵ ਨੂੰ ਲੈ ਕੇ ਜਾਰੀ ਕੀਤੇ ਗਏ ਨੇ, ਯਾਨੀ ਕਿ ਸੀਤ ਲਹਿਰ ਤੋਂ ਕੋਈ ਆਸਾਰ ਹਜੇ ਨਹੀਂ ਹੈ ਬਚਣ ਤੋਂ। ਸੀਤ ਲਹਿਰ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਹਾਲਾਂਕਿ ਜਿੱਥੇ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਉਹਦੀ ਵਾਪਸੀ ਹੋ ਸਕਦੀ ਹੈ ਹੁਣ ਪੁਰੇ ਦੀਆਂ ਹਵਾਵਾਂ ਦੀਆਂ, ਕਿ ਪੁਰੇ ਦੀ ਹਵਾ ਜਦੋਂ ਇੱਥੇ ਆਏਗੀਆਂ, ਆਉਣਗੀਆਂ, ਵਾਪਸੀ ਕਰਨਗੀਆਂ ਤੇ ਧੁੰਦਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ। ਇਸ ਲਈ ਆਉਂਦੇ ਦਿਨ ਜਿਹੜੇ ਆ ਧੁੰਦਾਂ ਵਾਲੇ ਹੋਣਗੇ, ਇਸ ਲਈ ਬਚ ਕੇ ਰਹਿਣਾ ਜੀ ਧੁੰਦ ਤੋਂ, ਠੰਡ ਤੋਂ। ਤੇ ਫਿਲਹਾਲ ਜਿਹੜੇ ਅਲਰਟ ਹੈਗੇ ਨੇ ਉਹ ਲਾਗੂ ਕੀਤੇ ਗਏ ਨੇ। ਔਰੇਂਜ ਅਲਰਟ ਅਗਲੇ ਦੋ ਦਿਨਾਂ ਦੇ ਲਈ, ਉਨੱਤੀ, ਤੀਹ, ਯਾਨੀ ਕਿ ਅੱਜ ਤੇ ਕੱਲ੍ਹ ਦੇ ਲਈ। ਉਸ ਤੋਂ ਬਾਅਦ ਇਕੱਤੀ, ਇੱਕ, ਦੋ, ਤਿੰਨ, ਚਾਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹੈਗੇ ਨੇ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ ਧੁੰਦ ਨੂੰ ਵੀ ਤੇ ਸੀਤ ਲਹਿਰ ਨੂੰ ਵੀ ਲੈ ਕੇ ਵੀ। ਸੋ ਸਿਸਟਮ ਦੀ ਤੁਹਾਨੂੰ ਅਪਡੇਟ ਦੇਤੀ ਹੈ, ਉਮੀਦ ਹੈਗੀ ਤੁਸੀਂ ਸਮਝ ਗਏ ਹੋਵੋਗੇ ਕਿਹੜੇ ਖੇਤਰਾਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ। ਸਾਨੂੰ ਕਈ ਭਰਾ ਤੇ ਸਾਡੇ ਜਿਹੜੇ ਕੁਝ ਕਿਸਾਨ ਵੀਰ ਨੇ ਜਿਹੜੇ ਸਾਨੂੰ ਮੈਸੇਜ ਕਰ ਰਹੇ ਨੇ ਕਿ ਅਸੀਂ ਖੇਤਾਂ ਨੂੰ ਪਾਣੀ ਲਾਈਏ ਨਾ ਲਾਈਏ, ਉਹਨਾਂ ਨੂੰ ਇਹ ਅਸੀਂ ਜਿਹੜੀ ਬੇਨਤੀ ਕਰਾਂਗੇ, ਹਾਲੇ ਰੁਕ ਜਾਓ, ਇਕੱਤੀ ਵਾਲਾ ਸਿਸਟਮ ਲੰਘ ਜਾਣ ਦਿਓ, ਇੱਕ ਦੋ ਤਰੀਕਾਂ ਹੋ ਲੈਣ ਦਿਓ। ਦੋ ਤੋਂ ਬਾਅਦ ਜਿਹੜੀ ਆ ਤੁਹਾਨੂੰ ਤਸਵੀਰ ਸਾਫ਼ ਹੋ ਜਾਣੀ ਆ ਤੁਹਾਡੇ ਏਰੀਆ ਦੇ ਵਿੱਚ ਕਿੰਨਾ ਮੀਂਹ ਲੱਗਿਆ। ਲੋੜ ਹੋਏਗੀ ਤਾਂ ਤੁਸੀਂ ਪਾਣੀ ਲਾ ਸਕਦੇ ਆ, ਨਹੀਂ ਤਾਂ ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਤੁਸੀਂ ਆਪਣਾ ਕੰਮਕਾਰ ਸ਼ੁਰੂ ਕਰ ਸਕਦੇ ਆ। ਧੰਨਵਾਦ।